ਸੋਸ਼ਲ ਮੀਡੀਆ ਤੇ ਦੇਦਨਾ ਵਾਲੇ ਦੀਪੇ ਦੀਆਂ ਜਿੰਨੀਆਂ ਵੀ ਵੀਡੀਓ ਵੇਖੀਆਂ, ਇਹ ਕਹਿੰਦਾ ਵੀ ਮੈਂ ਇੱਕ ਦਿਨ ਦੇਦਨਾ ਵਾਲੇ ਦੀਪੇ ਨੂੰ ਭੱਠੇ ਤੇ ਦਿਹਾੜੀਆਂ ਕਰਦੇ ਵੇਖਿਆ ਤੇ ਮੇਰਾ ਦਿਲ ਜਿਹੜਾ ਉਹ ਪਸੀਜ ਗਿਆ। ਮੇਰਾ ਚਿੱਤ ਕਰਦਾ ਸੀਗਾ, ਇਹਦੀ ਮਾਂ ਨੂੰ ਭਾਵੇਂ ਕੈਂਸਰ ਹੈ, ਇਹਦਾ ਬਾਪ ਭਾਵੇਂ ਦੁਨੀਆ ਤੋਂ ਤੁਰ ਗਿਆ, ਕਹਿੰਦਾ ਮੈਂ ਆਪਦੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੋਂ ਉੱਪਰ ਉੱਠ ਕੇ ਕਬੱਡੀ ਨਾਲ ਜੁੜਿਆ, ਆਪਣੇ ਆਪ ਨੂੰ ਸਮਝ ਕੇ ਆਪਣਾ ਇੱਕ ਫਰਜ਼ ਨਿਭਾਇਆ। ਸਭ ਤੋਂ ਪਹਿਲੀ ਵੀਡੀਓ ਦੇਦਨਾ ਵਾਲੇ ਦੀਪੇ ਦੀ, ਉਹ ਬੂਟਾ ਸਿੰਘ ਵਾਲੇ ਦੇ ਗਿਆਨ ਦੇ ਹੱਥੋਂ ਜਿਹੜੀ ਦੁਨੀਆ ਦੇ ਵਿੱਚ ਵਾਇਰਲ ਹੋਈ ਹੈ। ਇੱਕ ਵਾਰੀ ਗਿਆਨ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ। ਕਹਿੰਦਾ ਕਦੇ ਮਾਂ ਨੂੰ ਮੈਂ ਕੈਂਸਰ ਦੀ ਦਵਾਈ ਦਵਾਉਣ ਜਾਣਾ, ਕਦੇ ਮੇਰੇ ਮਨ ਦੇ ਵਿੱਚ ਫਿਕਰ ਹੁੰਦਾ ਵੀ ਯਾਰ ਫਲਾਣਾ ਕਬੱਡੀ ਖਿਡਾਰੀ ਪਰਦੇ ਪਿੱਛੇ ਹੈ, ਉਹਨੂੰ ਕਿਵੇਂ ਸੋਸ਼ਲ ਮੀਡੀਆ ਤੇ ਲੈ ਕੇ ਆਉਣਾ ਹੈ। ਲੈ ਵੀ ਸੋਹਣਾ ਵੀਰਾ, ਚੰਗੀ ਸੋਚ ਹੈ। ਉਹ ਨੀਲੀ ਛੱਤ ਵਾਲਾ ਇੱਕ ਦਿਨ ਜ਼ਰੂਰ ਮੁੱਲ ਪਾਊਗਾ। ਜਿਉਂਦਾ ਰਹਿ, ਸਾਡੀ ਕਬੱਡੀ ਦੇ ਹੀਰਿਆਂ ਨੂੰ ਜਿਉਂਦਾ ਰੱਖਣ ਵਾਲਿਆ, ਬਾਬੇ ਨਾਨਕ ਦੀ ਤੇਰੇ ਪਰਿਵਾਰ ਤੇ ਵੀ ਕਿਰਪਾ ਹੋਊਗੀ।